ਸਵਰਨ ਸਲਾਰੀਆ BJP ਨੂੰ ਅਲਵਿਦਾ ਕਰਕੇ ਇਸ ਵੇਲੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਚੁੱਕੇ ਨੇ। BJP 'ਚ ਹਿਲਜੁਲ ਤੇ ਹੋਏਗੀ, ਭੂਚਾਲ ਤੇ ਆਏਗਾ। ਜਿਹੜੇ ਪਹਾੜਾਂ ਦੇ ਵਿੱਚ BJP ਦੀ ਤੂਤੀ ਬੋਲਦੀ ਸੀ, ਜਿਹੜੇ ਪਠਾਨਕੋਟ ਏਰੀਆ 'ਚ BJP ਦੀ ਤੂਤੀ ਬੋਲਦੀ ਸੀ, ਤੇ ਸਵਰਨ ਸਲਾਰੀਆ ਦਾਅਵਾ ਕਰ ਰਹੇ ਨੇ ਕਿ ਹੁਣ ਹਵਾ ਬਦਲ ਜਾਏਗੀ।
ਉਹਨਾਂ ਦੇ ਪਹਾੜਾਂ ਦੇ ਦਮ ਦਾ ਉਦੋਂ ਹੀ ਪਤਾ ਲੱਗ ਗਿਆ ਜਦੋਂ ਕਿਸੇ ਪਾਰਟੀ ਨੇ ਟਿਕਟ ਹੀ ਨਹੀਂ ਦਿੱਤੀ ਉਹਨਾਂ ਨੂੰ। ਭਾਰਤੀ ਜਨਤਾ ਪਾਰਟੀ ਤੋਂ ਠਾਕੁਰ ਦਿਨੇਸ਼ ਸਿੰਘ ਬੱਬੂ ਜੀ ਨੂੰ ਉਹਨਾਂ ਨੇ ਟਿਕਟ ਦਿੱਤੀ ਤੇ ਉਹਦਾ ਵੀ ਕੋਈ ਵੱਡਾ ਕਾਰਨ ਹੋਏਗਾ। ਇਹ ਸਵਰਨ ਸਲਾਰੀਆ ਜੀ ਨੂੰ ਬਹੁਤ ਵੱਡਾ ਭੁਲੇਖਾ। ਤਾਰੀਖ ਪੇ ਤਰੀਕ ਤੁਹਾਡੇ ਚੈਨਲ ਤੇ ਮੈਂ ਬਹੁਤ ਵਾਰੀ ਸੁਣਿਆ ਉਹਨਾਂ ਨੂੰ ਕਿ ਉਹ ਵੇਟ ਕਰ ਰਹੇ ਸੀ ਸ਼ਾਇਦ ਕੋਈ ਪਾਰਟੀ ਮੰਨ ਜਾਵੇ, ਪਰ ਉਹਨਾਂ ਨੂੰ ਕਿਸੇ ਪਾਰਟੀ ਨੇ ਵੀ ਕੰਸੀਡਰ ਨਹੀਂ ਕੀਤਾ। ਭਾਰਤੀ ਜਨਤਾ ਪਾਰਟੀ ਨੂੰ ਐਸੇ ਵਰਕਰਾਂ ਨਾਲ ਕੋਈ ਫਰਕ ਨਹੀਂ ਪੈਂਦਾ ਜਿਹੜੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਦੇ।
BJP ਦੀ ਗੱਲ ਕਰ ਰਿਹਾ, BJP ਉਡਾਰੀਆਂ ਮਾਰ ਰਹੀ ਹੈ ਤੇ ਭੱਜ ਭੱਜ ਕੇ ਅਕਾਲੀ ਦਲ 'ਚ ਵੜ ਰਹੀ।
ਔਰ ਜਿਨ੍ਹਾਂ ਦੇ ਗਲਾਂ ਦੇ ਵਿੱਚ ਇਹਨਾਂ ਨੇ ਸਰੋਪੇ ਪਾਏ ਨੇ, ਉਹਨਾਂ ਨੇ ਰਾਈਟ ਵੇ ਨੈਕਸਟ ਡੇ ਸਾਰੇ ਪਰਿਵਾਰ ਦੇ ਨਾਲ ਬੱਬੂ ਜੀ ਨੂੰ ਬੁਲਾ ਕੇ ਮੀਟਿੰਗ ਕਰਕੇ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਕਬੂਲੀ ਆ ਦੋ ਦਿਨ ਪਹਿਲਾਂ।
ਸ਼ੰਭੂ ਬਾਰਡਰ ਤੇ ਲੱਗੇ ਜਿਹੜੇ ਕਿੱਲ ਸੀ, ਉਹ ਕਿੱਲ ਹੁਣ ਕਿਤੇ ਤੁਹਾਡੇ ਪੈਰਾਂ ਅੱਗੇ ਤੇ ਨਹੀਂ ਆ ਗਏ?
ਉਹਨਾਂ ਨੇ ਕਿੱਲ ਕੁੱਲ ਕੋਈ ਨਹੀਂ ਲਾਏ। ਹਰ ਪਿੰਡ 'ਚ ਸਾਡਾ ਪ੍ਰੋਗਰਾਮ ਹੋ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਰ ਪਿੰਡ 'ਚ ਪ੍ਰੋਗਰਾਮ ਹੋਏਗਾ।
ਡੋਲੀ ਬੇਕਰੀ ਵਾਲੀ ਫੈਮਿਲੀ ਬੜੀ ਚਰਚਾ 'ਚ ਹੈ ਇਸ ਵੇਲੇ, ਸੁਰਖੀਆਂ ਦੇ ਵਿੱਚ ਹੈ, ਤੇ ਉਹ ਤੇ ਅਕਾਲੀ ਦਲ ਦੇ ਵਿੱਚ ਕਹਿੰਦੇ ਅਸੀਂ ਜਾ ਚੁੱਕੇ ਹਾਂ, ਅਕਾਲੀ ਦਲ ਹੀ ਸਾਨੂੰ ਕਬੂਲ ਹੈ, ਕਬੂਲ ਹੈ, ਕਬੂਲ ਹੈ।
ਤੁਸੀਂ ਅਗਲਾ ਦਿਨ ਨਹੀਂ ਵੇਖਿਆ? ਅਗਲੇ ਦਿਨ ਤੇ ਸਾਰੀ ਪਰਿਵਾਰ ਦੇ ਨੇ, ਪਰਿਵਾਰ ਸਾਰੇ ਨੇ ਸਾਡੇ ਆਦਰਨੀय ਦਿਨੇਸ਼ ਬੱਬੂ ਜੀ ਨੂੰ ਸੱਦ ਕੇ ਉਹਨਾਂ ਦੀ ਅਗਵਾਈ ਕਬੂਲੀ ਔਰ ਭਾਰਤੀ ਜਨਤਾ ਪਾਰਟੀ ਸਾਰਿਆਂ ਸਰੋਪੇ ਗਲ ਪਾ ਕੇ ਪ੍ਰੈਸ ਕੀਤੀ ਹੈ। ਭਾਰਤੀ ਜਨਤਾ ਪਾਰਟੀ ਵੱਡੀ ਜਿੱਤ ਪ੍ਰਾਪਤ ਕਰੇਗੀ ਬਟਾਲਾ ਦੇ ਵਿੱਚ।
ਲੋਕਾਂ ਦੇ ਵਿੱਚ ਇਹ ਚਰਚਾ ਕਿ ਜਿਹੜੀ ਪਹਿਲੀਆਂ ਟੱਕਰ ਹੈ ਨਾ, ਉਹ ਜਾਂ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੈ। ਤੁਸੀਂ ਕੀ ਸਮਝਦੇ ਹੋ?
ਭਾਰਤੀ ਜਨਤਾ ਪਾਰਟੀ ਮੈਂ ਕਹਿੰਦਾ ਲੀਡ ਔਰ ਜਿੱਤ ਪ੍ਰਾਪਤ ਕਰੇਗੀ। ਤੁਸੀਂ ਉਹਨਾਂ ਦੋਵਾਂ ਦਾ ਨਾਂ ਲਈ ਜਾਂਦੇ ਹੋ।
ਅਕਾਲੀ ਦਲ ਨੂੰ ਲੋਕੀ ਮੂੰਹ ਮੋੜ ਚੁੱਕੇ ਨੇ ਕਿ ਜਾਂ ਅਕਾਲੀ ਦਲ ਵੱਲ ਨੂੰ ਜਾ ਰਹੇ ਨੇ?
ਸਾਹਮਣੇ ਲਾ ਲਓ ਪੰਜਾਬ 'ਚ ਕੀ ਹਾਲ ਆ।
ਆਮ ਆਦਮੀ ਪਾਰਟੀ ਬਾਰੇ ਕੀ ਹੈ?
ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜੋ ਫਤਵਾ ਦਿੱਤਾ ਸੀ, ਉਸ ਦਾ ਸਹੀ ਜਵਾਬ ਇਹਨਾਂ ਚੋਣਾਂ ਦੇ ਵਿੱਚ ਵੋਟਾਂ ਰਾਹੀਂ ਦੇਣਗੇ।
ਸੋ ਫਿਰ ਪੰਜ ਕਾਰਨ ਦੱਸੋ, ਤੁਹਾਨੂੰ ਵੋਟ ਜਨਤਾ ਕਿਉਂ ਪਾਵੇ? ਪੰਜ ਕਾਰਨ ਦਾ।
ਜਨਤਾ ਕਿਉਂ ਨਹੀਂ ਵੋਟ ਪਾਏਗੀ? ਫ੍ਰੀ ਜਨਤਾ ਨੂੰ, ਹਰ ਵਰਗ ਨੂੰ ਰਾਸ਼ਨ ਸਟੇਟ ਗਵਰਨਮੈਂਟ ਨੇ ਕਟਵਾਤਾ, ਸੈਂਟਰ ਗਵਰਨਮੈਂਟ ਦੇ ਰਹੀ ਆ ਔਰ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਕਮਿਟਡ ਆ ਮੋਦੀ ਜੀ ਵੱਲੋਂ ਕਿ ਇਹ ਫ੍ਰੀ ਰਾਸ਼ਨ, ਆਟਾ ਦਾਲ ਸਕੀਮ ਦਿੱਤੀ ਜਾਏਗੀ, ਆਯੁਸ਼ਮਾਨ ਯੋਜਨਾ, ਫ੍ਰੀ ਮੈਡੀਕਲ ਯੋਜਨਾ, ਪੰਜ ਲੱਖ ਰੁਪਈਆ ਹਰ। ਮੈਂ ਆਪਣੇ ਵਾਰਡ 'ਚ ਹੀ ਅਣਗਿਣਤ ਲੋਕਾਂ ਦੇ ਆਪਰੇਸ਼ਨ ਕਰਾਏ ਨੇ ਉਹ ਆਯੁਸ਼ਮਾਨ ਯੋਜਨਾ ਦੇ ਕਾਰਡ ਤੋਂ।
ਸਾਰੀਆਂ ਪਾਰਟੀਆਂ ਤੋਂ ਇੱਕ, ਦੋ ਜਾਂ ਤਿੰਨ ਨੰਬਰ ਤੇ ਤੁਸੀਂ ਕਿਵੇਂ ਕਿਵੇਂ ਕਿਹਨੂੰ ਕਿਹਨੂੰ ਗਿਣਦੇ ਹੋ? ਮਾੜਾ ਜਿਹਾ ਜਰਾ ਲਾਈਨ ਸਿਰ ਕਰਦੇ ਹੋ, ਹਾਂ, ਜਿਹੜੀਆਂ ਅੱਗੇ ਪਿੱਛੇ ਹੋਈਆਂ ਪਈਆਂ।
ਇੱਕ ਨੰਬਰ ਤੇ ਵੀ ਭਾਰਤੀ ਜਨਤਾ ਪਾਰਟੀ ਆ। ਮੈਂ ਸਿਰਫ ਇੱਕ ਨੰਬਰ ਨੂੰ ਵੇਖਦਾ, ਦੂਜਾ ਮੈਂ ਕੋਈ ਨੰਬਰ ਨਹੀਂ ਵੇਖਿਆ ਕਦੇ।
ਜ਼ਿੰਦਗੀ ਦੇ ਵਿੱਚ ਮਿੱਤਰ ਪਿਆਰੇ, ਸੱਜਣ ਤੇ ਨੇਤਾ ਐਸੇ ਹੋਣੇ ਚਾਹੀਦੇ ਨੇ ਜਿਵੇਂ ਭਗਵਾਨ ਸ਼੍ਰੀ ਕ੍ਰਿਸ਼ਨ ਨੇ, ਲੜਨ ਭਾਵੇਂ ਨਾ, ਪਰ ਜੇਕਰ ਨਾਲ ਨੇ ਤਾਂ ਜਿੱਤ ਯਕੀਨੀ ਹੋਵੇ। ਤੇ ਜਾਂ ਫਿਰ ਇਹ ਮਿੱਤਰ ਪਿਆਰੇ ਕਰਨ ਵਰਗੇ ਹੋਣ, ਜਿਨ੍ਹਾਂ ਨੂੰ ਹਾਰ ਸਾਹਮਣੇ ਦਿਸਦੀ ਪਈ ਹੈ, ਪਰ ਉਹਦੇ ਬਾਵਜੂਦ ਵੀ ਉਹ ਮੈਦਾਨ ਛੱਡ ਕੇ ਨਹੀਂ ਨੱਸਦੇ, ਆਪਣੇ ਯਾਰ ਦਾ ਸਾਥ ਛੱਡ ਕੇ ਨਹੀਂ ਨੱਸਦੇ। ਜਾਂ ਤਾਂ ਦੋਸਤ ਮਿੱਤਰ ਐਸੇ ਹੋਣੇ ਚਾਹੀਦੇ, ਪਰ ਰਾਜਨੀਤੀ 'ਚ ਇਸ ਤਰ੍ਹਾਂ ਨਹੀਂ ਹੁੰਦਾ। ਸਿਆਸਤ ਦੇ ਵਿੱਚ ਭਰੋਸੇਯੋਗਤਾ ਲਗਭਗ ਖਤਮ ਹੋ ਚੁੱਕੀ ਹੈ। ਸੋ ਸਾਡੇ ਨਾਲ ਨੇ ਬਟਾਲਾ ਜ਼ਿਲ੍ਹਾ ਦੇ ਹੀਰਾ ਵਾਲੀਆ ਜੀ, ਜੋ BJP ਤੋਂ ਨੇ। ਸਵਾਗਤ ਹੈ ਵਾਲੀਆ ਸਾਹਿਬ।
ਬਿੱਟੂ ਜੀ, ਤੁਸੀਂ ਆਏ ਹੋ, ਤੁਹਾਡਾ ਸਵਾਗਤ ਕਰਦਾ N R I channel ਤੋਂ, ਬਹੁਤ ਬਹੁਤ ਤੁਹਾਡਾ ਸਵਾਗਤ।
BJP ਦੀ ਕੀ ਪੋਜੀਸ਼ਨ ਹੈ?
ਭਾਰਤੀ ਜਨਤਾ ਪਾਰਟੀ ਦੀ ਪੋਜੀਸ਼ਨ ਬਹੁਤ ਵਧੀਆ, ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਾਂਗੇ।
BJP ਦਾ ਇੱਕ ਸਾਬਕਾ ਜਿਨ੍ਹਾਂ ਨੇ ਜਿਮਨੀ ਚੋਣ ਵੀ ਲੜੀ ਹੈ ਤੇ ਔਰ ਇਸ ਵੇਲੇ BJP ਦੇ ਵਿੱਚ ਉਹ ਸਟੇਟ ਦੇ ਕਾਰਜਕਾਰੀ ਮੈਂਬਰ ਸੀ, ਨਾਂ ਸੀ ਸਵਰਨ ਸਲਾਰੀਆ, ਔਰ BJP ਨੂੰ ਅਲਵਿਦਾ ਕਰਕੇ ਇਸ ਵੇਲੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਚੁੱਕੇ ਨੇ। BJP 'ਚ ਹਿਲਜੁਲ ਤੇ ਹੋਏਗੀ, ਭੂਚਾਲ ਤੇ ਆਏਗਾ।
ਸਲਾਰੀਆ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਮਾਣ ਦੇ ਕੇ ਜਿਮਨੀ ਚੋਣ ਲੜਵਾਈ ਸੀ ਔਰ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ। ਪਾਰਟੀ ਬਹੁਤ ਕੁਝ ਦੇਖਦੀ ਆ, ਪਰ ਪਾਰਟੀ ਹਰ ਵਰਕਰ ਨੂੰ ਕੰਸੀਡਰ ਕਰਦੀ ਆ, ਹਰ ਵਰਕਰ ਨੂੰ ਮਾਣ ਦਿੰਦੀ ਆ ਜਿਸ ਦਾ ਉਹ ਹੱਕਦਾਰ ਹੋਵੇ। ਔਰ ਸਲਾਰੀਆ ਸਾਹਿਬ ਨੂੰ ਵੀ ਬੜਾ ਮਾਣ ਦਿੱਤਾ ਸੀ, ਪਰ ਹਰ ਵਾਰ ਕਿਉਂਕਿ ਪਾਰਟੀ ਦਾ ਆਪਣੇ ਸਰਵੇ ਹੁੰਦਾ, ਪਾਰਟੀ ਦਾ ਆਪਣਾ ਪ੍ਰੋਟੋਕੋਲ ਹੁੰਦਾ, ਪਾਰਟੀ ਨੇ ਚੈੱਕ ਕੀਤਾ। ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਠਾਕੁਰ ਦਿਨੇਸ਼ ਸਿੰਘ ਬੱਬੂ ਜੀ ਨੂੰ ਉਹਨਾਂ ਨੇ ਟਿਕਟ ਦਿੱਤੀ ਤੇ ਉਹਦਾ ਵੀ ਕੋਈ ਵੱਡਾ ਕਾਰਨ ਹੋਏਗਾ। ਤੇ ਸਲਾਰੀਆ ਸਾਹਿਬ ਨੂੰ ਏਡੀ ਛੇਤੀ ਨਾਰਾਜ਼ ਹੋਣ ਦੀ ਕੀ ਗੱਲ ਸੀ ਜਦੋਂ ਉਹਨਾਂ ਨੂੰ ਦਿੱਤੀ?
ਪਰ ਗੱਲ ਇਹ ਹੈ ਕਿ ਮਿਸਟਰ ਸਲਾਰੀਆ ਜਿਹੜੇ ਨੇ, ਸਵਰਨ ਸਿੰਘ ਸਲਾਰੀਆ, ਪਿਛਲੇ ਕਾਫੀ ਸਮੇਂ ਤੋਂ ਪਹਿਲਾਂ ਤਾਂ ਦੇ ਰਹੇ ਨੇ ਤਾਰੀਖ ਪੇ ਤਾਰੀਖ, ਫਿਰ ਦੇ ਰਹੇ ਨੇ ਟਾਈਮ ਪੇ ਟਾਈਮ, ਫਿਰ ਵਾਰ ਤੇ ਵਾਰ ਦੇ ਰਹੇ ਸੀ ਵੀ ਅਸੀਂ ਸੋਮਵਾਰ ਦੱਸਾਂਗੇ, ਪਰ ਅਖੀਰ ਦੇ ਉੱਤੇ ਲੱਗਦਾ ਸੀ ਕਿ ਇੰਡੀਪੈਂਡੈਂਟ ਲੜਨਗੇ ਜਾਂ ਹੋ ਸਕਦਾ ਕਿ BJP ਉਹਨਾਂ ਨੂੰ ਮਨਾ ਲਏਗੀ, ਪਰ ਉਹਨਾਂ ਨੂੰ ਮਨਾਉਣ ਦੀ ਬਜਾਏ ਹਾਲਾਤ ਇਹ ਖੜ੍ਹੇ ਹੋ ਗਏ ਨੇ ਵੀ ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ ਨੇ। ਜਿਹੜੇ ਪਹਾੜਾਂ ਦੇ ਵਿੱਚ BJP ਦੀ ਤੂਤੀ ਬੋਲਦੀ ਸੀ, ਜਿਹੜੇ ਪਠਾਨਕੋਟ ਏਰੀਆ 'ਚ BJP ਦੀ ਤੂਤੀ ਬੋਲਦੀ ਸੀ, ਤੇ ਸਵਰਨ ਸਲਾਰੀਆ ਦਾਅਵਾ ਕਰ ਰਹੇ ਨੇ ਕਿ ਹੁਣ ਹਵਾ ਬਦਲ ਜਾਏਗੀ, ਆਮ ਆਦਮੀ ਪਾਰਟੀ ਦੇ ਉੱਧਰੋਂ ਜਿਹੜੇ ਨੇ ਨਾ ਨਾਅਰੇ ਵੀ ਗੁੰਜਣਗੇ ਔਰ ਕਹਿੰਦੇ ਮਜ਼ਬੂਤ ਹੋ ਕੇ ਉੱਥੇ।
ਇਹੋ ਜਿਹੀ ਕੋਈ ਗੱਲ ਨਹੀਂ, ਇਹ ਸਵਰਨ ਸਲਾਰੀਆ ਜੀ ਨੂੰ ਬਹੁਤ ਵੱਡਾ ਭੁਲੇਖਾ। ਤਾਰੀਖ ਪੇ ਤਰੀਕ ਤੁਹਾਡੇ ਚੈਨਲ ਤੇ ਮੈਂ ਬਹੁਤ ਵਾਰੀ ਸੁਣਿਆ ਉਹਨਾਂ ਨੂੰ, ਔਰ ਉਹ ਬੜੀ ਵਾਰੀ ਕਹਿੰਦੇ ਸੀ ਪਾਰਟੀਆਂ ਕਰ ਦਿੰਦੀਆਂ ਹੁੰਦੀਆਂ ਨੇ, ਇੱਕ ਦੋ ਦਿਨ ਦੀ ਬਿੱਟੂ ਜੀ ਦੇਰੀ ਹੋ ਜਾਂਦੀ। ਮੈਂ ਬੜੀ ਚੰਗੀ ਤਰ੍ਹਾਂ ਸੁਣਿਆ ਉਹਨਾਂ ਨੂੰ। ਤਰੀਕ ਪੇ ਤਰੀਕ ਨਹੀਂ, ਉਹ ਵੇਟ ਕਰ ਰਹੇ ਸੀ ਸ਼ਾਇਦ ਕੋਈ ਪਾਰਟੀ ਮੰਨ ਜਾਵੇ, ਪਰ ਉਹਨਾਂ ਨੂੰ ਕਿਸੇ ਪਾਰਟੀ ਨੇ ਵੀ ਕੰਸੀਡਰ ਨਹੀਂ ਕੀਤਾ। ਅਖੀਰ ਉਹਨਾਂ ਨੇ ਇਹ ਆਪ ਦਾ ਪੱਲਾ ਫੜਿਆ। ਕੋਈ ਗੱਲ ਨਹੀਂ, ਭਾਰਤੀ ਜਨਤਾ ਪਾਰਟੀ ਨੂੰ ਐਸੇ ਵਰਕਰਾਂ ਨਾਲ ਕੋਈ ਫਰਕ ਨਹੀਂ ਪੈਂਦਾ ਜਿਹੜੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਦੇ ਨੇ। ਭਾਰਤੀ ਜਨਤਾ ਪਾਰਟੀ ਆਪਣੇ
ਵਾਲੀਆ ਜੀ, ਬੜਾ ਵੱਡਾ ਚੈਲੰਜ ਕਹਿ ਰਹੇ ਹੋ ਤੁਸੀਂ ਕਿ ਤੁਸੀਂ ਕਹਿੰਦੇ ਫਰਕ ਹੀ ਕੋਈ ਨਹੀਂ ਪੈਂਦਾ, ਔਰ ਉਹ ਬੰਦਾ ਕਹਿ ਰਿਹਾ ਕਿ ਮੈਂ ਪਹਾੜਾਂ ਵਾਲੇ ਏਰੀਏ ਦੇ ਵਿੱਚ ਪੂਰੀ ਧੁੰਮ ਪਾ ਦੇਣੀ ਆਮ ਆਦਮੀ ਪਾਰਟੀ ਦੀ, ਔਰ ਖਾਸ ਕਰਕੇ ਪਠਾਨਕੋਟ ਏਰੀਆ, ਕਹਿੰਦਾ ਦੇਖਿਓ ਇੱਥੇ ਝਾੜੂ ਝਾੜੂ ਹੋ ਜਾਣਾ।
ਮੈਂ ਮੰਨਦਾ ਸੌ ਪਰਸੈਂਟ ਯਕੀਨ ਨਾਲ ਉਹਨਾਂ ਨੇ ਕਿਹਾ ਸੀ ਕਿ ਸਵਰਨ ਸਲਾਰੀਆ ਨੂੰ ਕੋਈ ਪਾਰਟੀ ਇਗਨੋਰ ਨਹੀਂ ਕਰੇਗੀ ਤੇ ਆਉਂਦੇ ਦਿਨਾਂ ਦੇ ਵਿੱਚ ਵੱਡਾ ਧਮਾਕਾ ਕਰਾਂਗਾ ਔਰ ਮੈਂ ਇਹ ਚੋਣ ਜ਼ਰੂਰ ਲੜਾਂਗਾ। ਇਹ ਤੁਹਾਡੇ ਚੈਨਲ ਤੇ ਉਹਨਾਂ ਨੇ ਬੋਲਿਆ ਸੀ। ਜੇ ਮੈਂ ਕਹਿ ਰਿਹਾ ਤਾਂ ਸੱਚ ਕਹਿ ਰਿਹਾ, ਇਹ ਤੁਸੀਂ ਵੀ ਜਾਣਦੇ ਹੋ। ਪਰ ਜਦੋਂ ਉਹਨਾਂ ਨੂੰ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤੀ ਤੇ ਉਹ ਉਹ 'ਚ ਤੇ ਉਹਨਾਂ ਦੇ ਪਹਾੜਾਂ ਦੇ ਦਮ ਦਾ ਉਦੋਂ ਹੀ ਪਤਾ ਲੱਗ ਗਿਆ ਜਦੋਂ ਕਿਸੇ ਪਾਰਟੀ ਨੇ ਟਿਕਟ ਹੀ ਨਹੀਂ ਦਿੱਤੀ ਉਹਨਾਂ ਨੂੰ।
ਇਹ ਪੁਲਿਸ ਜ਼ਿਲ੍ਹਾ ਬਟਾਲਾ ਸਾਰੇ ਦਾ ਸਾਰਾ ਹੀ, ਇੱਥੇ ਕੀ ਪੋਜੀਸ਼ਨ ਹੈ? BJP ਕਿਵੇਂ ਹੈ, ਮਜ਼ਬੂਤ ਹੈ ਕਿ ਜਾਂ ਇੱਥੇ ਵੀ ਜਿੱਦਾਂ ਮੁੱਠ ਦੇ ਵਿੱਚੋਂ ਰੇਤ ਖਿਸਕਦੀ ਹੈ, ਖਿਸਕਦੀ ਜਾ ਰਹੀ ਹੈ?
ਕਿਹੜੀ ਰੇਤ ਖਿਸਕੀ ਆ?
BJP ਦੀ ਗੱਲ ਕਰ ਰਿਹਾ, BJP ਉਡਾਰੀਆਂ ਮਾਰ ਰਹੀ ਹੈ ਤੇ ਭੱਜ ਭੱਜ ਕੇ ਅਕਾਲੀ ਦਲ 'ਚ ਵੜ ਰਹੀ ਹੈ।
ਭਾਰਤੀ ਜਨਤਾ ਪਾਰਟੀ ਦਾ ਕੋਈ ਵਰਕਰ ਅਕਾਲੀ ਦਲ 'ਚ ਨਹੀਂ ਗਿਆ, ਜਦਕਿ ਅਕਾਲੀ ਦਲ ਦੀਆਂ ਸਮੁੱਚੀਆਂ ਟੀਮਾਂ ਅਸੀਂ ਸ਼ਾਮਲ ਕਰਾ ਚੁੱਕੇ ਹਾਂ ਭਾਰਤੀ ਜਨਤਾ ਪਾਰਟੀ 'ਚ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੜੀ ਵਾਰੀ ਉਹ ਹੋ ਚੁੱਕਾ ਵਾ, ਇੱਕ ਵਾਰੀ ਨਹੀਂ ਹੋਇਆ। ਬਹੁਤ ਸਾਰੇ ਵਰਕਰ ਜਿਹੜੇ ਨੇ ਟਕਸਾਲੀ ਵਰਕਰ ਅਸੀਂ ਜੁਆਇਨ ਕਰਾਏ ਨੇ ਔਰ ਜਿਨ੍ਹਾਂ ਦੇ ਗਲਾਂ ਦੇ ਵਿੱਚ ਇਹਨਾਂ ਨੇ ਸਰੋਪੇ ਪਾਏ ਨੇ, ਉਹਨਾਂ ਨੇ ਰਾਈਟ ਵੇ ਨੈਕਸਟ ਡੇ ਸਾਰੇ ਪਰਿਵਾਰ ਦੇ ਨਾਲ ਬੱਬੂ ਜੀ ਨੂੰ ਬੁਲਾ ਕੇ ਮੀਟਿੰਗ ਕਰਕੇ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਕਬੂਲੀ ਆ ਦੋ ਦਿਨ ਪਹਿਲਾਂ ਹੀ।
ਸ਼ੰਭੂ ਬਾਰਡਰ ਤੇ ਲੱਗੇ ਜਿਹੜੇ ਕਿੱਲ ਸੀ, ਉਹ ਕਿੱਲ ਹੁਣ ਕਿਤੇ ਤੁਹਾਡੇ ਪੈਰਾਂ ਅੱਗੇ ਤੇ ਨਹੀਂ ਆ ਗਏ? ਪਿੰਡਾਂ 'ਚ ਵੜਨ ਨਹੀਂ ਦੇ ਰਹੇ, ਕਿਸਾਨਾਂ ਵੱਲੋਂ ਪੂਰਾ ਵਿਰੋਧ ਹੈ। ਪੋਜੀਸ਼ਨ ਕੀ ਹੈ? ਇਹ ਕਿੱਦਾਂ ਮਤਲਬ ਤਸੱਲੀ ਜੀ ਕਿਉਂ ਦੇ ਰਹੇ ਦਿਲ ਨੂੰ? ਤੇ ਦਿੱਲੀ ਵਾਲਿਆਂ ਦੇ ਅੱਗੇ ਤੇ ਤੁਹਾਡੇ ਚੋਂ ਕਿਸੇ ਦੀ ਹਿੰਮਤ ਨਹੀਂ ਕਿ ਚੂੰ ਕਰਕੇ ਵੀ ਬੋਲ ਜਾਓ, ਜਵਾਬ ਵੀ ਦੇ ਜਾਓ। ਉਹਨਾਂ ਨੂੰ ਸਮਝਾ ਨਹੀਂ ਸਕੇ ਕਿ ਇਹ ਕੀ ਕਰ ਰਹੇ ਹੋ। ਆ ਜਿਹੜੇ ਬਾਰਡਰ ਤੇ ਤੁਸੀਂ ਕਿੱਲ ਲਾ ਦਿੱਤੇ ਨੇ, ਇਹ ਕਿੱਲ ਹੁਣ ਸਾਡੇ ਦੇ ਪੈਰਾਂ 'ਚ ਵੀ ਵੱਜ ਸਕਦੇ ਨੇ। ਹੁਣ ਇਹਦੇ ਬਾਰੇ ਕੋਈ ਜਵਾਬ ਉੱਪਰ ਹੈ?
ਮੇਰੇ ਕੋਲ ਹੀ ਲੈ ਲਓ ਪਹਿਲਾਂ, ਉੱਪਰਲੇ ਤੇ ਹਾਈ ਲੈਵਲ ਤੇ ਵੀ ਜਵਾਬ ਦੇ ਦਿੰਦੇ ਨੇ। ਕਿਸਾਨ ਸਾਡੇ ਵੀਰ ਨੇ, ਕਿਸਾਨ ਸਾਡਾ ਅੰਨਦਾਤਾ ਵਾ। ਔਰ ਕਿੱਲਾਂ ਦੀ ਗੱਲ ਕਰੀਏ, ਉਹਨਾਂ ਨੇ ਕਿੱਲ ਕੁੱਲ ਕੋਈ ਨਹੀਂ ਲਾਏ ਔਰ ਮੈਂ ਕਿਸਾਨਾਂ ਦੀ ਬਹੁਤ ਇੱਜ਼ਤ ਕਰਦਾ। ਔਰ ਇੱਕ ਤੁਹਾਨੂੰ ਮੈਂ ਨਾਲ ਹੀ ਪਹਿਲਾਂ ਜਵਾਬ ਦੇ ਦੇਵਾਂ ਕਿ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ। ਹਰ ਪਿੰਡ 'ਚ ਸਾਡਾ ਪ੍ਰੋਗਰਾਮ ਹੋ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਰ ਪਿੰਡ 'ਚ ਪ੍ਰੋਗਰਾਮ ਹੋਏਗਾ, ਐਸੀ ਕੋਈ ਗੱਲ ਨਹੀਂ। ਹਾਂ, ਚਰਚਾ ਉਹ ਕਰਦੇ ਨੇ,
ਵਿਰੋਧ ਕਿੰਨਾ ਦਾ ਹੋ ਰਿਹਾ? ਵੀਡੀਓ ਤੁਹਾਡੀਆਂ ਵੇਖਣ ਡਿਆ, ਬੱਬੂ ਹੋਣੀ ਨਾਲ ਖੜੇ ਨੇ, ਬੋਲਣੋਂ ਦਿੰਦੇ ਨਹੀਂ। ਉਹ ਵੀਡੀਓ ਕਿਸੇ ਨੇ ਐਡਿਟ ਕਰਕੇ ਪਾਈਆਂ ਨੇ, ਉਹ ਤੁਹਾਡੀ ਨਹੀਂ ਵੀਡੀਓ?
ਚਰਚਾ ਕਰਨਾ ਕੰਮ ਆ। ਕਿਸਾਨ ਵੀਰ ਸਵਾਲ ਕਰਦੇ ਨੇ, ਜਵਾਬ ਸਾਡੇ ਕੈਂਡੀਡੇਟ ਦਿੰਦੇ ਨੇ, ਅਸੀਂ ਪਾਰਟੀ ਦੇ ਲੋਕ ਦਿੰਦੇ ਆ। ਚਰਚਾ ਹੋਣਾ ਕੋਈ ਮਾੜੀ ਗੱਲ ਨਹੀਂ। ਤੁਸੀਂ ਮੀਡੀਆ ਵਾਲੇ ਮੇਰੇ ਭਰਾ ਹੋ, ਐਵੇਂ ਇਸ ਗੱਲ ਨੂੰ ਤੂਲ ਨਾ ਦਿਆ।
ਬਟਾਲੇ ਦੇ ਵਿੱਚ BJP ਦੀ ਕੀ ਪੋਜੀਸ਼ਨ ਹੈ? ਮਜ਼ਬੂਤ ਹੈ ਕਿ ਜਾਂ ਬਟਾਲੇ 'ਚੋਂ BJP ਕਮਜ਼ੋਰ ਹੋ ਰਹੀ ਹੈ?
ਭਾਰਤੀ ਜਨਤਾ ਪਾਰਟੀ ਬਟਾਲੇ ਦੇ ਵਿੱਚ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ ਔਰ ਇਹ ਮੇਰਾ ਦਾਅਵਾ ਵਾ। ਔਰ ਚਾਰ ਤਰੀਕ ਤੋਂ ਬਾਅਦ ਮੈਂ ਤੁਹਾਡੇ ਚੈਨਲ ਤੇ ਹੀ ਬਾਈਟ ਦੇਵਾਂਗਾ।
ਡੋਲੀ ਬੇਕਰੀ ਵਾਲੀ ਫੈਮਿਲੀ ਬੜੀ ਚਰਚਾ 'ਚ ਹੈ ਇਸ ਵੇਲੇ, ਸੁਰਖੀਆਂ ਦੇ ਵਿੱਚ ਹੈ, ਤੇ ਉਹ ਤੇ ਅਕਾਲੀ ਦਲ ਦੇ ਵਿੱਚ ਕਹਿੰਦੇ ਅਸੀਂ ਜਾ ਚੁੱਕੇ ਹਾਂ, ਅਕਾਲੀ ਦਲ ਹੀ ਸਾਨੂੰ ਕਬੂਲ ਹੈ, ਕਬੂਲ ਹੈ, ਕਬੂਲ ਹੈ।
ਤੁਸੀਂ ਅਗਲਾ ਦਿਨ ਨਹੀਂ ਵੇਖਿਆ? ਅਗਲੇ ਦਿਨ ਤੇ ਸਾਰੀ ਪਰਿਵਾਰ ਦੇ ਨੇ, ਪਰਿਵਾਰ ਸਾਰੇ ਨੇ ਸਾਡੇ ਆਦਰਨੀय ਦਿਨੇਸ਼ ਬੱਬੂ ਜੀ ਨੂੰ ਸੱਦ ਕੇ ਉਹਨਾਂ ਦੀ ਅਗਵਾਈ ਕਬੂਲੀ ਔਰ ਭਾਰਤੀ ਜਨਤਾ ਪਾਰਟੀ ਦੇ ਸਾਰਿਆਂ ਸਰੋਪੇ ਗਲ ਪਾ ਕੇ ਪ੍ਰੈਸ ਕੀਤੀ ਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਰਹਾਂਗੇ।
ਨਰੇਸ਼ ਮਹਾਜਨ ਨੂੰ ਕਿਉਂ ਨਹੀਂ ਮਨਾ ਸਕੇ? ਕਿੱਥੇ ਕਮੀ ਰਹਿ ਗਈ? ਨਰੇਸ਼ ਮਹਾਜਨ ਨੇ ਅਕਾਲੀ ਦਲ ਦਾ ਪੱਲਾ ਫੜਿਆ, ਉਹਨਾਂ ਨੂੰ ਤੁਸੀਂ ਮਨਾ ਨਹੀਂ ਸਕੇ। ਇਹਨਾਂ ਅਕਾਲੀ ਦਲ ਦਾ ਪੱਲਾ ਫੜਿਆ ਤੇ ਡੋਲੀ ਬੇਕਰੀ ਵਾਲੇ ਮਨਾ ਲਏ ਤੁਸੀਂ।
ਹਾਂ, ਡੋਲੀ ਬੇਕਰੀ ਵਾਲੇ ਮਨਾ ਲਏ, ਮੰਨ ਗਏ ਨਾ ਹੁਣ, ਪਹਿਲਾਂ ਮੰਨਦੇ ਨਹੀਂ ਸੀ।
ਤੁਸੀਂ ਕਹਿ ਰਹੇ ਹੋ ਮਨਾ।
ਹਾਂ, ਮਨਾ ਲਏ ਜੀ, ਉੱਪਰ ਨਾ ਸਾਰੇ ਬਟਾਲਾ, ਸਾਰੇ ਪੰਜਾਬ ਦੇ ਵਿੱਚੋਂ ਮੂਵੀ ਆ ਗਈ ਆ।
ਇਹ ਫਾਰਮੂਲਾ ਨਰੇਸ਼ ਮਹਾਜਨ ਵਾਰੀ ਕਿਉਂ ਨਹੀਂ ਵਰਤਿਆ?
ਨਹੀਂ, ਉਹ ਆਪਣੀ ਮਹੱਤਵ ਕਾਂਕਸ਼ਾ ਵਾਸਤੇ ਗਏ ਨੇ, ਮੈਂ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਹਰ ਕੋਈ ਆਪਣੇ ਸੈਲਫ ਇੰਟਰਸਟ ਵਾਸਤੇ ਜਾਂਦਾ, ਜੇ ਪਾਰਟੀ ਨੇ ਉਹਨੂੰ ਕੋਈ ਲਾਲਚ ਦਿੱਤਾ ਉਹ ਚਲੇ ਗਏ।
ਇੱਥੋਂ ਹੀ ਕੁਝ ਹੋਰ ਵੀ ਲੋਕ ਇਸ ਤਰ੍ਹਾਂ ਜਿਹੜੇ ਟਿੱਪਣੀ ਕਰਦੇ ਨੇ ਵੀ BJP ਦੇ ਵਿੱਚ ਜਿਹੜੀ ਹੈ ਨਾ ਬੜਾ ਦਮ ਜਿਹਾ ਕੁੱਟ ਰਿਹਾ ਜੀ, BJP 'ਚ ਉਹ ਗੱਲਬਾਤ ਨਹੀਂ ਰਹੀ। ਉਹ ਲੋਕ ਕਿਤੇ ਨਾ ਕਿਤੇ ਬਿਆਨ ਦੇ ਜਾਂਦੇ ਨੇ, ਉਹਨਾਂ ਲੋਕਾਂ ਬਾਰੇ ਕੀ ਕਹਿਣਾ?
ਕਿਸ ਨੇ ਦਿੱਤਾ ਇੱਕ ਵੀ ਦੱਸ ਦਿਓ, ਕੋਈ ਸਾਬਤ ਕਰ ਦਿਓ। ਸਾਰੇ ਭਾਰਤੀ ਜਨਤਾ ਪਾਰਟੀ ਦੇ ਕੰਮ 'ਚ ਲੱਗੇ ਨੇ ਔਰ ਸਾਰੇ ਇੱਕ ਮੁੱਠ ਇਕਜੁੱਟ ਹੋ ਕੇ ਲੱਗੇ ਨੇ।
ਔਰ ਸਾਰੇ ਵਰਕਰ ਤਕੜੇ ਹੋ ਕੇ ਲੱਗੇ।
ਅੱਛਾ, ਨੌ ਹਲਕੇ ਨੇ, ਨੌ ਹਲਕਿਆਂ ਦੇ ਵਿੱਚੋਂ ਕਿਹੜੇ ਕਿਹੜੇ ਹਲਕੇ ਦੇ ਵਿੱਚ BJP ਦੀ ਕਿੱਥੇ ਕਿੱਥੇ ਪੋਜੀਸ਼ਨ ਹੈ ਔਰ ਕਿਹੜਾ ਹਲਕਾ ਜਿੱਥੇ BJP ਥੋੜਾ ਜਿਹਾ ਕਮਜ਼ੋਰ ਹੈ?
ਦੇਖੋ, ਨੌ ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਤਕਰੀਬਨ ਤਕਰੀਬਨ ਮੈਕਸੀਮਮ ਹਲਕਿਆਂ ਦੇ ਵਿੱਚ ਲੀਡ ਪ੍ਰਾਪਤ ਕਰੇਗੀ ਗੁਰਦਾਸਪੁਰ ਤੱਕ, ਔਰ ਉਸ ਤੋਂ ਅੱਗੇ ਬਟਾਲਾ ਜਿਹੜਾ ਆ ਜਾਂਦਾ, ਵੱਡੀ ਜਿੱਤ ਪ੍ਰਾਪਤ ਕਰੇਗੀ ਬਟਾਲਾ ਦੇ ਵਿੱਚੋਂ। ਹਾਂ, ਦਿਹਾਤ ਖੇਤਰਾਂ ਦੇ ਵਿੱਚੋਂ ਕੋਈ ਵੀ ਐਸਾ ਖੇਤਰ ਨਹੀਂ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਇਸ ਵੇਲੇ ਆਪਣਾ ਕਾਡਰ ਨਾ ਹੋਵੇ। ਹਰ ਪਿੰਡ ਦੇ ਵਿੱਚ ਸਾਡਾ ਕਾਡਰ ਆ ਔਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਸਿਰ ਧੜ ਦੀ ਬਾਜੀ ਲਾ ਕੇ ਪਿੰਡਾਂ ਦੇ ਵਿੱਚੋਂ ਸਾਨੂੰ ਵੱਧ ਤੋਂ ਵੱਧ ਵੋਟ ਦਵਾਏ।
ਅੱਛਾ ਵਾਲੀਆ ਸਾਹਿਬ, ਇਸ ਵੇਲੇ ਲੋਕਾਂ ਦੇ ਵਿੱਚ ਇਹ ਚਰਚਾ ਕਿ ਜਿਹੜੀ ਪਹਿਲੀਆਂ ਟੱਕਰ ਹੈ ਨਾ, ਉਹ ਜਾਂ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੈ। ਤੁਸੀਂ ਕੀ ਸਮਝਦੇ ਹੋ ਵੀ ਇਹਨਾਂ ਦੋਵਾਂ 'ਚ ਹੀ ਹੈ?
ਕਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਲ ਕਰਦੇ ਹੋ? ਭਾਰਤੀ ਜਨਤਾ ਪਾਰਟੀ ਮੈਂ ਕਹਿੰਦਾ ਲੀਡ ਔਰ ਜਿੱਤ ਪ੍ਰਾਪਤ ਕਰੇਗੀ, ਤੁਸੀਂ ਉਹਨਾਂ ਦੋਵਾਂ ਦਾ ਨਾਂ ਲਈ ਜਾਂਦੇ ਹੋ। ਬਿਲਕੁਲ ਗਲਤ ਗੱਲ ਨਾ ਕਰੋ ਬਿੱਟੂ ਜੀ।
ਨਹੀਂ, ਮੈਂ ਨਹੀਂ ਕਰ ਰਿਹਾ, ਮੈਂ ਲੋਕਾਂ ਦੀ ਗੱਲ ਕੀਤੀ ਹੈ, ਮੈਂ ਤਾਂ ਆਪਣਾ ਪੱਖ ਹੀ ਨਹੀਂ ਕੋਈ ਰੱਖਿਆ। ਮੈਂ ਇਹ ਕਹਿ ਰਿਹਾ ਲੋਕ ਇਹ ਕਹਿ ਰਹੇ ਨੇ ਤੇ BJP ਤੇ ਅਕਾਲੀ ਦਲ ਦੀ ਕਹਿ ਰਹੇ ਤੇ ਇਹਨਾਂ ਦੀ ਤੇ ਲੜਾਈ ਤੀਜੇ ਚੌਥੇ ਨੰਬਰ ਦੀ ਹੈ।
ਆਪਾਂ ਚਰਚਾ ਕਰ ਲੈਂਦੇ ਹਾਂ ਲੋਕਾਂ ਦੀ ਗੱਲ, ਮੈਨੂੰ ਮੇਰੇ ਵੀ ਸਾਹਮਣੇ, ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਸਾ। ਭਾਰਤੀ ਜਨਤਾ ਪਾਰਟੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ।
ਵੱਡੀ ਲੀਡ ਜਿੱਤ ਪ੍ਰਾਪਤ ਕਾਂਗਰਸ ਪਾਰਟੀ ਕਿਉਂ ਨਹੀਂ ਕਰੇਗੀ ਜੀ, ਉਹਦੀ ਕੀ ਕਮੀ ਹੈ?
ਨਹੀਂ, ਮੈਂ ਕਿਸੇ ਪਾਰਟੀ ਦਾ ਕਿਉਂ ਕਹਾਂ, ਮੇਰੀ ਪਾਰਟੀ।
ਫਿਰ ਵੀ ਕੋਈ ਤੁਸੀਂ ਦੱਸੋ ਨਾ ਕਿ ਲੋਕ ਕਾਂਗਰਸ ਨੂੰ ਵੋਟ ਕਿਉਂ ਨਹੀਂ ਪਾਉਣਗੇ? ਤੁਹਾਨੂੰ ਤੇ ਪਾ ਦਿੱਤੀ, ਉਹਨਾਂ ਨੂੰ ਕਿਉਂ ਨਹੀਂ ਪਾਉਣਗੇ?
ਦੇਖ ਦੇਖੋ, ਭਾਰਤੀ ਜਨਤਾ ਪਾਰਟੀ ਦਾ ਇੱਕ ਆਪਣਾ ਸਿਸਟਮ ਆ, ਉਹ ਕਾਰਜਕਰਤਾ ਦੇ ਸਿਰ ਤੇ ਲੜਾਈ ਲੜਦੀ ਆ। ਸਾਰੇ ਕਾਰਜਕਰਤਾ ਦਿਲੋਂ ਜਾਨ ਨਾਲ ਲੜਾਈ ਲੜਦੇ ਨੇ। ਬਾਕੀ ਮੈਂ ਕਿਸੇ ਦਾ ਆਧਾਰ ਨਹੀਂ ਗਿਣਦਾ।
ਅਕਾਲੀ ਦਲ ਬਾਰੇ ਦੱਸ ਦਿਓ, ਤੁਹਾਡੇ ਗੱਠ ਜੋੜ ਰਹੇ ਨੇ, ਅਕਾਲੀ ਦਲ ਨੂੰ ਲੋਕੀ ਮੂੰਹ ਮੋੜ ਚੁੱਕੇ ਨੇ ਕਿ ਜਾਂ ਅਕਾਲੀ ਦਲ ਵੱਲ ਨੂੰ ਜਾ ਰਹੇ ਨੇ?
ਸਾਹਮਣੇ ਲਾ ਲਓ ਪੰਜਾਬ 'ਚ ਕੀ ਹਾਲ ਆ, ਤੁਹਾਨੂੰ ਵੀ ਦਿਸਦਾ, ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੀ ਪੋਜੀਸ਼ਨ ਚੱਲ ਰਹੀ।
ਕੋਈ ਸੀਟ ਕੱਢੋ, ਕੋਈ ਸੀਟ ਕੱਢੋ।
ਹਾਂਜੀ, ਮੈਂ ਉਹਨਾਂ ਦਾ ਕਿਉਂ ਕਰਾਂ, ਉਹ ਤਾਂ ਸਫਾਈ ਹੈ ਸਾਰੀ।
ਆਮ ਆਦਮੀ ਪਾਰਟੀ ਬਾਰੇ ਕੀ ਕਹਿੰਦੇ? ਆਪਾਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਈਏ ਤੁਹਾਡੇ ਤੋਂ ਵੀ ਆਮ ਆਦਮੀ ਪਾਰਟੀ ਬਾਰੇ ਕੀ ਕਹਿਣਾ?
ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜੋ ਬਾਨਵੇਂ ਦੇ ਵਿੱਚ ਫਤਵਾ ਦਿੱਤਾ ਸੀ, ਉਸ ਦਾ ਸਹੀ ਜਵਾਬ ਇਹਨਾਂ ਚੋਣਾਂ ਦੇ ਵਿੱਚ ਵੋਟਾਂ ਰਾਹੀਂ ਦੇਣਗੇ। ਜਿਹੜਾ ਇੱਕ ਇੱਕ ਹਜ਼ਾਰ ਰੁਪਈਆ ਮੇਰੀਆਂ ਮਾਵਾਂ ਭੈਣਾਂ ਦੇ ਨਾਲ ਇਹਨਾਂ ਨੇ ਕਮਿਟ ਕੀਤਾ ਸੀ, ਔਰ ਜੋ ਨਸ਼ਾ ਪੰਜਾਬ ਦੇ ਵਿੱਚ ਜੋ ਲੋਥਾਂ ਉਹਨਾਂ ਮਾਪਿਆਂ ਨੇ ਆਪਣੇ ਮੋਢਿਆਂ ਤੇ ਢੋਈਆਂ ਨੇ, ਉਹ ਜਵਾਬ ਦੇਣਗੇ। ਜੋ ਲੁੱਟਾਂ ਫਰੌਤੀਆਂ ਲੋਕਾਂ ਨੇ ਦਿੱਤੀਆਂ ਨੇ, ਉਹ ਜਵਾਬ ਦੇਣਗੇ ਇਹਨਾਂ ਨੂੰ ਆਮ ਆਦਮੀ ਪਾਰਟੀ।
ਤੇ ਹੁਣ ਆਖਰੀ ਦੇ ਵਿੱਚ ਤੁਹਾਡੇ ਤੋਂ ਪੁੱਛਾਂਗਾ ਕਿ ਤੁਸੀਂ ਦਾਅਵਾ ਤੇ ਕਰ ਦਿੱਤਾ ਕਿ ਜਿਹੜੇ ਲੋਕ ਨੇ ਉਹ BJP ਨੂੰ ਵੋਟ ਪਾਉਣਗੇ, ਮੈਨੂੰ BJP ਦੇ ਕੋਈ ਚਾਰ ਪੰਜ ਕੰਮ ਗਿਣਾ ਦਿਓ ਜਿਨ੍ਹਾਂ ਕਾਰਨਾਂ ਕਰਕੇ ਤੁਸੀਂ ਵੋਟ ਮੰਗ ਰਹੇ ਹੋ। ਕੰਮ ਉਹ ਗਿਣਾਣੇ ਜਿਹਦੀ ਆਵਾਜ਼ ਮੋਦੀ ਸਾਹਿਬ ਉਹਨਾਂ ਨੇ ਜਾਂ ਤੁਹਾਡੀ ਹਾਈ ਕਮਾਂਡ ਸਟੇਜ ਤੋਂ ਕਹਿੰਦੀ ਹੋਵੇ ਵੀ ਅਸੀਂ ਆਪਣੇ ਕੰਮ ਗਿਣਾ ਰਹੇ ਹਾਂ, ਇਹਨਾਂ ਕੰਮਾਂ ਦੇ ਨਾਲ ਤੁਸੀਂ ਵੋਟ ਦੇਣੀ। ਕੰਮ ਦੀ ਗੱਲ ਸਿਵਾਏ ਮੁਸਲਮਾਨ, ਪਾਕਿਸਤਾਨ ਇਹ ਛੱਡ ਦੇਣਾ, ਕੰਮ ਗਿਣਾਓ ਜਿਹੜੇ ਮੋਦੀ ਸਾਹਿਬ ਗਿਣਾ ਰਹੇ ਹੁਣ ਲੋਕਾਂ ਨੂੰ ਵੀ ਆਹ ਮੈਂ ਕੰਮ ਕੀਤੇ ਨੇ, ਇਹਨਾਂ ਕੰਮਾਂ ਤੇ ਸਾਨੂੰ ਵੋਟ ਪਾਓ।
ਕਦੀ ਜ਼ਿੰਦਗੀ ਦੇ ਵਿੱਚ ਮੁਸਲਮਾਨਾਂ ਦਾ ਬਿਆਨ ਮੇਰੇ ਮੂੰਹ ਤੋਂ ਤੁਸੀਂ ਨਹੀਂ ਸੁਣਿਆ। ਸਾਡੀ ਪਾਰਟੀ ਦਾ ਇੱਕੋ ਇੱਕ ਏਜੰਡਾ, ਸਰਬਪੱਖੀ ਵਿਕਾਸ, ਵਿਕਸਿਤ ਭਾਰਤ।
ਦੱਸੋ ਫਿਰ ਪੰਜ ਕਾਰਨ ਦੱਸੋ, ਤੁਹਾਨੂੰ ਵੋਟ ਜਨਤਾ ਕਿਉਂ ਪਾਵੇ, ਪੰਜ ਕਾਰਨ ਦੱਸ।
ਜਨਤਾ ਕਿਉਂ ਨਹੀਂ ਵੋਟ ਪਾਏਗੀ? ਫ੍ਰੀ ਜਨਤਾ ਨੂੰ, ਹਰ ਵਰਗ ਨੂੰ ਰਾਸ਼ਨ ਸਟੇਟ ਗਵਰਨਮੈਂਟ ਨੇ ਕਟਵਾਤਾ, ਸੈਂਟਰ ਗਵਰਨਮੈਂਟ ਦੇ ਰਹੀ ਆ ਔਰ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਕਮਿਟਡ ਆ ਮੋਦੀ ਜੀ ਵੱਲੋਂ ਕਿ ਇਹ ਫ੍ਰੀ ਰਾਸ਼ਨ, ਆਟਾ ਦਾਲ ਸਕੀਮ ਦਿੱਤੀ ਜਾਏਗੀ। ਆਯੁਸ਼ਮਾਨ ਯੋਜਨਾ, ਫ੍ਰੀ ਮੈਡੀਕਲ ਯੋਜਨਾ, ਪੰਜ ਲੱਖ ਰੁਪਈਆ ਹਰ, ਮੈਂ ਆਪਣੇ ਵਾਰਡ 'ਚੋਂ ਹੀ ਅਣਗਿਣਤ ਲੋਕਾਂ ਦੇ ਆਪਰੇਸ਼ਨ ਕਰਾਏ ਨੇ ਉਹ ਆਯੁਸ਼ਮਾਨ ਯੋਜਨਾ ਦੇ ਕਾਰਡ ਤੋਂ। ਸੁਕੰਨਿਆ ਯੋਜਨਾ, ਕੋਈ ਵੀ ਮੇਰੀ ਛੋਟੀ ਬੱਚੀ ਆ, ਉਹਨਾਂ ਦੇ ਵਿਆਹ 'ਤੇ ਸੁਕੰਨਿਆ ਯੋਜਨਾ 'ਤੇ ਵੱਡੀ ਰਾਸ਼ੀ ਸੈਂਟਰ ਗਵਰਨਮੈਂਟ ਵੱਲੋਂ ਦਿੱਤੀ ਜਾਂਦੀ ਆ। ਇਹ ਕਿਸਾਨ ਨਿਧੀ ਯੋਜਨਾ, ਹਰ ਕਿਸਾਨ ਦੇ ਖਾਤੇ ਦੇ ਵਿੱਚ ਹਜ਼ਾਰਾਂ ਰੁਪਈਏ ਫੰਡ ਆਉਂਦਾ ਵਾ, ਬਿਲਕੁਲ ਆਪਣੇ ਆਪ ਆਉਂਦਾ ਵਾ। ਫਿਰ ਉਹ ਤੋਂ ਬਾਅਦ ਅਣਗਿਣਤ ਸਹੂਲਤਾਂ ਜਿਹੜੀਆਂ ਨੇ, ਇੱਕ ਸੌ ਚਾਲੀ ਪੰਜਾਹ ਉਹ ਸਹੂਲਤਾਂ ਨੇ ਜਿਹੜੀਆਂ ਰੋਜ਼ ਮਰਾ ਦੀ ਜ਼ਿੰਦਗੀ ਦੇ ਅਸੀਂ ਵਰਤਦੇ। ਬੀ ਪੀ ਐਲ ਯੋਜਨਾ, ਸਿਲੰਡਰ ਉਹਨਾਂ ਮਹਿਲਾਵਾਂ ਨੂੰ ਦਿੱਤੇ ਗਏ ਨੇ ਔਰ ਅਣਗਿਣਤ ਯੋਜਨਾਵਾਂ ਐਸੀਆਂ ਨੇ, ਮੁਦਰਾ ਯੋਜਨਾ, ਵਿਸ਼ਵਕਰਮਾ ਯੋਜਨਾ, ਆਪ ਆਪਣੇ ਹੱਥਾਂ ਦੇ ਨਾਲ ਕੰਮ ਕਰਨ ਲਈ ਲੋਕਾਂ ਨੂੰ ਸਹੂਲਤ ਬੈਂਕਾਂ ਵੱਲੋਂ ਦਿੱਤੀ ਗਈ ਹੈ, ਸੈਂਟਰ ਗੌਰਮੈਂਟ ਵੱਲੋਂ। ਹਜ਼ਾਰਾਂ ਹੀ ਕਾਰਡ ਬਣ ਗਏ, ਲੱਖਾਂ ਕਾਰਡ ਬਣ ਗਏ, ਹਰ ਸ਼ਹਿਰ ਦੇ ਵਿੱਚ ਲੱਖਾਂ ਕਾਰਡ ਬਣ ਗਏ। ਐਸੀ ਕੋਈ ਐਸੀ ਸਹੂਲਤ ਨਹੀਂ ਜੇ ਸਵੈਮ ਨਿਰਭਰ ਹੋ ਕੇ ਕੰਮ ਕਰਨ ਔਰ ਆਪਣੀ ਰੋਜੀ ਰੋਟੀ ਕਮਾਉਣ, ਕਿਸ ਤਰ੍ਹਾਂ ਉਹ ਲੋਕ ਭੁੱਲ ਜਾਣਗੇ?
ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਇਹ ਜਿਹੜਾ ਕਿਹਾ ਜਾਂਦਾ ਜੀ ਦਿਨੇਸ਼ ਬੱਬੂ ਜੀ ਆਏ, ਰਾਮਨੌਮੀ ਤੇ ਆਏ ਤੇ ਹੀਰੇਵਾਲੀ ਦੇ ਨਾਲ ਬੰਦੇ ਨਹੀਂ ਸੀ, ਤੇ ਜਿੱਦਣ ਨੋਮੀਨੇਸ਼ਨ ਕਰਨਗੇ ਬੰਦੇ ਉਦਣ ਵੀ ਨਹੀਂ ਸੀ ਕਿ ਨਹੀਂ?
ਇਹ ਰਾਮਨੌਮੀ ਦੇ ਕਾਫਲੇ ਬਾਰੇ ਜਿਹਨੇ ਜ਼ਿਕਰ ਕੀਤਾ, ਉਹਨੇ ਸ਼ਾਇਦ ਉਹਦੀਆਂ ਅੱਖਾਂ ਦੀ ਨਿਗਾਹ ਸ਼ਾਇਦ ਵੀਕ ਹੋਏਗੀ। ਮੈਂ ਉਸ ਦਿਨ ਵੀ ਤੁਹਾਨੂੰ ਆਪਣੀ ਬਾਈਟ ਵਿੱਚ ਕਿਹਾ, ਉਹ ਚੰਗੀ ਤਰ੍ਹਾਂ ਉਹਦਾ ਜਵਾਬ ਲੋਕਾਂ ਨੇ। ਰਾਮਨੌਮੀ ਦਾ ਕਾਫਲਾ ਤੇ ਐਸਾ ਅਦਭੁਤ ਸੀ, ਹਰ ਭਗਵਾਨ ਰਾਮ ਦਾ ਉਹ ਸ਼ਰਧਾ ਪੂਰਵਕ ਉਹ ਪਰਵ ਮਨਾਇਆ ਗਿਆ ਔਰ ਹਰ ਘਰ ਦੇ ਵਿੱਚੋਂ ਹਰ ਉਹ ਰਾਮ ਭਗਤ ਨਿਕਲਿਆ, ਭਾਰਤੀ ਜਨਤਾ ਪਾਰਟੀ ਦਾ ਹਰ ਉਹ ਵਰਕਰ ਨਿਕਲਿਆ, ਜਿਸ ਦੀ ਲਾਈਨ ਮੇਰੇ ਖਿਆਲ ਨਾਲ ਨਹਿਰੂ ਗੇਟ ਤੋਂ ਲੈ ਕੇ ਗਾਂਧੀ ਚੌਂਕ ਤੱਕ ਸੀ। ਨੋਮੀਨੇਸ਼ਨ ਤੇ ਮੇਰੇ ਖਿਆਲ ਨਾਲ ਬਹੁਤ, ਮੈਂ ਬਹੁਤ ਲਿਮਟਿਡ ਵੀ ਤੁਹਾਨੂੰ ਕਾਰਾਂ ਦੱਸਾਂ ਤੇ ਸੱਤ ਸੌ ਕਾਰ ਦੇ ਕਰੀਬ ਹਾਈਵੇ ਪੰਜ ਸੱਤ ਕਿਲੋਮੀਟਰ ਜਾਮ ਰਿਹਾ ਔਰ ਸਾਨੂੰ ਤੁਰ ਕੇ ਸ਼ੂਗਰ ਮਿਲ ਤੱਕ ਜਾਣਾ ਪਿਆ।
ਆਖਰੀ ਦੇ ਵਿੱਚ ਸਾਰੀਆਂ ਪਾਰਟੀਆਂ ਤੋਂ ਇੱਕ, ਦੋ ਜਾਂ ਤਿੰਨ ਨੰਬਰ ਤੇ ਤੁਸੀਂ ਕਿਵੇਂ ਕਿਵੇਂ ਕਿਹਨੂੰ ਕਿਹਨੂੰ ਗਿਣਦੇ ਹੋ? ਮਾੜਾ ਜਿਹਾ ਜਰਾ ਲਾਈਨ ਸਿਰ ਕਰਦੇ ਹੋ, ਹਾਂ, ਜਿਹੜੀਆਂ ਅੱਗੇ ਪਿੱਛੇ ਹੋਈਆਂ ਪਈਆਂ ਨੇ।
ਇੱਕ ਨੰਬਰ ਤੇ ਵੀ ਭਾਰਤੀ ਜਨਤਾ ਪਾਰਟੀ ਆ। ਮੈਂ ਸਿਰਫ ਇੱਕ ਨੰਬਰ ਨੂੰ ਵੇਖਦਾ, ਦੂਜਾ ਮੈਂ ਕੋਈ ਨੰਬਰ ਨਹੀਂ ਵੇਖਿਆ ਕਦੇ।
ਮਤਲਬ ਉਹਨਾਂ ਨੂੰ ਉਹਨਾਂ ਦੇ ਸਿਰ ਤੇ ਛੱਡ ਦਿਓ।
ਨਹੀਂ, ਉਹ ਉਹ ਆਪਣਾ ਜੋ ਉਹਨਾਂ ਨੇ ਕੀਤਾ ਉਹ ਪਾਉਣਾ। ਇੱਕ ਨੰਬਰ ਤੇ ਭਾਰਤੀ ਜਨਤਾ ਪਾਰਟੀ ਰਹੀ ਆ, ਰਹੇਗੀ।
ਧੰਨਵਾਦ ਹੀਰਾ ਵਾਲੀਆ ਜੀ ਤੁਹਾਡਾ ਬਹੁਤ ਬਹੁਤ। ਇਹ ਸਨ ਸਾਡੇ ਨਾਲ ਹੀਰਾ ਵਾਲੀਆ ਜੀ। ਸੋ ਉਹਨਾਂ ਦਾ ਕਹਿਣਾ ਹੈਗਾ ਕਿ ਇਸ ਵੇਲੇ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਇੱਕ ਨੰਬਰ ਤੇ ਅਗਰ ਕੋਈ ਪਾਰਟੀ ਆਏਗੀ, ਇਹ ਵੱਡੀ ਲੀਡ ਦੇ ਨਾਲ ਅਗਰ ਕੋਈ ਜਿੱਤੇਗੇ ਤੇ ਉਹ ਹੈ BJP, ਕਿਉਂਕਿ BJP ਦੇ ਕੰਮ ਹੀ ਐਸੇ ਨੇ ਕਿ ਲੋਕਾਂ ਨੂੰ ਬੇਹੱਦ ਪਸੰਦ ਆਏ ਨੇ। ਔਰ ਇਹ ਵੀ ਉਹ ਦਾਅਵਾ ਕਰ ਰਹੇ ਨੇ ਕਿ ਜਨਤਾ BJP ਦੀ ਮੁਰੀਦ ਹੋਈ ਇਸੇ ਕਰਕੇ ਹੈ ਕਿਉਂਕਿ ਉਹਨਾਂ ਦੀਆਂ ਜੋ ਗਰੀਬਾਂ ਵਾਸਤੇ ਯੋਜਨਾਵਾਂ ਨੇ, ਉਹਨਾਂ ਦਾ ਉਹ ਭਰਪੂਰ ਫਾਇਦਾ ਲੈ ਰਹੇ ਨੇ। ਬਾਕੀ ਪਾਰਟੀਆਂ ਦੇ ਬਾਰੇ ਉਹਨਾਂ ਦਾ ਇਹੀ ਕਹਿਣਾ ਕਿ ਬਾਕੀ ਪਾਰਟੀਆਂ ਆਪੋ ਆਪਣਾ ਸੋਚਣ, ਪਰ ਇੱਕ ਨੰਬਰ ਤੇ ਹੈ BJP. ਪਰ ਉਹ ਤਾਂ ਹੁਣ ਪਤਾ ਚੱਲੇਗਾ ਸਾਨੂੰ ਚਾਰ ਜੂਨ ਨੂੰ ਵੀ ਇੱਕ ਨੰਬਰ ਤੇ ਅਸਲ 'ਚ ਆਉਂਦਾ ਕੌਣ ਹੈ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.